ਜੀ ਇਤਨਾ।
ਭਾਜੀ, ਕੋਈ ਚੱਕਰ ਨਹੀਂ, ਇੱਦਾਂ ਦਾ ਗੱਲਬਾਤ ਕੁਛ ਨਹੀਂ। ਕੰਮ ਤੇ ਗਏ ਆ ਘਰੋਂ ਤੇ ਜਿੱਦਾਂ ਨਾਈਟ ਤੇ ਸ਼ਿਫਟ ਚੱਲਦੀ ਸੀਗੀ ਜਿੱਦਾਂ ਸਵੇਰੇ 2:30 ਵਜੇ ਦਾ ਟਾਈਮ ਸੀਗਾ। ਛੁੱਟੀ ਜਿੱਦਾਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ, ਜਿੱਦਾਂ ਇਹ ਡਿਊਟੀ ਤੇ ਸੀਗੇ ਇਹ, ਜਿੱਦਾਂ ਅਸੀਂ ਆ ਗਏ ਆ, ਇਹ ਰੁਕੇ ਸੀਗੇ ਤੇ ਰੁਕਣ ਕਰਕੇ ਜਿੱਦਾਂ ਮੈਂ ਮਤਲਬ ਕ੍ਰੇਨ ਨੇ ਚੁੱਕਿਆ, ਪਲੇਟਫਾਰਮ ਚੁੱਕਿਆ ਜਿਹੜਾ, ਜੋ ਜਿੱਦਾਂ ਪਲੇਟਫਾਰਮ ਚੁੱਕਿਆ, ਜਿਸ ਸਾਈਡ 'ਤੇ ਕੰਮ ਕਰਦਾ ਉਸੇ ਸਾਈਡ 'ਤੇ ਕ੍ਰੇਨ ਲੱਗੀ ਸੀਗੀ। ਜਿੱਦਾਂ ਇਹ ਪਲੇਟਫਾਰਮ ਚੁੱਕਿਆ, ਉਹ ਚੁੱਕਦੇ ਸਾਰੇ ਵਹਿਰ ਟੁੱਟ ਗਈ, ਜਿਹੜੀ ਪਿੱਛੇ ਵਹਿਰ ਬੰਨੀ ਸੀ, ਵਹਿਰਾਂ ਹੁੰਦੀ ਖਿੱਚਣ ਲਈ ਬੂਮ ਨੂੰ, ਉਹ ਟੁੱਟਣ ਕਰਕੇ ਬੂਮ ਸਿੱਧਾ ਇਹਦੇ ਇੱਕਦਮ ਯਕਦਮ ਇਹਦੇ ਉੱਪਰ ਆ ਕੇ ਡਿੱਗਿਆ।
ਹੂੰ ਹੂੰ ਕੀ ਮੌਕੇ ਤੇ ਡੈਥ ਹੋ ਗਈ ਸੀ?
ਹਾਂ, ਮੌਕੇ ਤੇ ਡੈਥ ਹੋ ਗਈ ਜੀ। ਸਾਰੇ ਮਿਲਣਗੇ ਭਾਜੀ, ਕੰਪਨੀ ਸਾਰਾ ਕੁਝ ਦਊਗੀ।
ਪਹੁੰਚ ਗਈ ਹੈ ਜੀ?
ਉਹ ਪਾਤੀ ਅਕਾਊਂਟ 'ਚ ਇਹਨਾਂ ਦੇ।
ਹਾਂਜੀ।
ਹਾਂਜੀ, ਇਹਨਾਂ ਮੰਮੀ ਦੇ ਅਕਾਊਂਟ ਕੰਪਨੀ ਸੰਯੋਗ ਨਾਲ ਪਹੁੰਚੀ ਹੈ। ਹਾਂ, ਮੈਂ ਨਾਲ ਲੈ ਕੇ ਜਿੱਦਾਂ ਆਇਆ, ਕੰਪਨੀ ਨੇ ਮੈਨੂੰ ਭੇਜਿਆ।
ਤੁਸੀਂ ਕੰਪਨੀ ਵਿੱਚ ਕੰਮ ਕਰਦੇ, ਕਿਹੋ ਜਿਹਾ ਸੁਭਾਅ ਸੀ ਇਹਦਾ ਵੀਰ ਦਾ?
ਸੁਭਾਅ ਬਹੁਤ ਵਧੀਆ, ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ, ਸਾਡੇ ਨਾਲ ਹੀ ਰਹਿੰਦਾ ਸੀਗਾ।
ਹਾਂਜੀ।
ਇੱਕੋ ਰੂਮ 'ਚ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠਾ ਹੀ ਸੀ ਸਾਡਾ।
ਠੀਕ ਹੈ ਜੀ, ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਕਿ ਮਤਲਬ ਅੱਜ ਤੁਹਾਡੀ ਡੈੱਡ ਬੋਡੀ ਪਹੁੰਚ ਜਾਏਗੀ ਤੇ ਉਹਦੇ ਸੰਬੰਧ ਵਿੱਚ ਫਿਰ ਅਸੀਂ ਏਅਰਪੋਰਟ ਅੰਮ੍ਰਿਤਸਰ ਗਏ ਸੀਗੇ ਤੇ ਉੱਥੋਂ ਅਸੀਂ ਡੈੱਡ ਬੋਡੀ ਰਿਸੀਵ ਕਰਕੇ ਲੈ ਆਏ।
ਜੋ ਕੰਪਨੀ ਨੇ ਅੱਜ ਡੈੱਡ ਬੋਡੀ ਬਚਾਈ, ਉਹਨਾਂ ਨੂੰ ਕੀ ਕਹਿਣਾ ਕਹੋ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਤਕਰੀਬਨ ਜਿਸ ਦਿਨ ਡੈਥ ਹੁੰਦੀ ਹੈ, ਉਸ ਦਿਨ ਉਸ ਤੋਂ ਲਗਾਤਾਰ ਦੋ ਦੋ ਦਿਨ, ਦੋ ਦੋ ਵਾਰ ਦਿਹਾੜੀ ਦੀ ਮੇਰੇ ਨਾਲ ਗੱਲ ਹੁੰਦੀ ਸੀਗੀ।
ਹਾਂਜੀ।
ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਦੇ, ਮਿਸਟਰ
ਹਾਂਜੀ।
ਪ੍ਰਸ਼ਾਂਤ ਸਰ।
ਪ੍ਰਸ਼ਾਦ ਪੁਜਾਰੀ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੇ ਸੈਲਰੀ ਸੀਗੀ, ਉਹ ਵੀ ਮਤਲਬ ਇਹਨਾਂ ਦੇ ਫਾਦਰ ਦੇ ਖਾਤੇ 'ਚ ਪਾ ਦਿੱਤੀ ਗਈ ਹੈ ਔਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ, ਉਹ ਵੀ ਅਸੀਂ ਮਤਲਬ ਜਲਦੀ ਤੋਂ ਜਲਦੀ ਅਪਰੂਵ ਕਰ ਦਿਆਂਗੇ।
ਜੀ। ਹੂੰ। ਠੀਕ।